ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੀਰ ਕਿਤੇ ਆਮ ਹੋਣਾ ਕਿਤੇ? ਸੋਚੋ ਉਸ ਵੇਲੇ ਜਿਹੜੇ ਦਰਸ਼ਨ ਕਰਦੇ ਹੋਣੇ ਉਹਨਾਂ ਨੂੰ ਕਿੰਨਾ ਕੁ ਆਨੰਦ ਹੋਣਾ। ਜਿਹੜੇ ਮਹਾਰਾਜ ਦੇ ਵਾਲ ਸੁਨਹਿਰੀ ਹੁੰਦੇ ਸੋਨੇ ਵਰਗੇ, ਸੁੰਦਰਤਾ ਦਾ ਬਿਆਨ ਕਰ ਨਹੀਂ ਸਕਦੇ ਮਹਾਰਾਜ ਦੀ। ਜਦੋਂ ਮਹਾਰਾਜ ਹੱਸਦੇ ਆਉਂਦੇ ਨਾ, ਦੁਨੀਆ ਭੁੱਲ ਜਾਂਦੀ। ਕਈ ਦਰਸ਼ਨ ਮੰਗਦੇ ਮਹਾਰਾਜ ਦੇ, ਮੈਂ ਕਿਹਾ ਦਰਸ਼ਨ ਪਹਿਲਾਂ ਕਰਨ ਜੋਗੇ ਹੋ ਜਾਓ। ਜੇ ਮਹਾਰਾਜ ਨੇ ਕਿਤੇ ਦਰਸ਼ਨ ਦੇ ਤੇ ਨਾ, ਜੰਗਲਾਂ ਨੂੰ ਦੌੜ ਲਓਗੇ ਸੰਸਾਰ ਛੱਡ ਕੇ। ਬਹੁਤ ਔਖੇ ਦਰਸ਼ਨ, ਬੰਦੇ ਨੂੰ ਬਰਾਗ ਲੱਗ ਜਾਂਦਾ, ਕੁਛ ਨਹੀਂ ਚੰਗਾ ਲੱਗਦਾ ਫਿਰ। ਸਾਰਾ ਦਿਨ ਬੰਦਾ ਸੋਚੀ ਜਾਂਦਾ, ਮਾਂ ਇੰਨੇ ਸੋਹਣੇ ਮਹਾਰਾਜ, ਕਿੰਨੀ ਸੋਹਣੀ ਮਹਾਰਾਜ ਦੀ ਮੁਸਕਾਨ ਹੈ। ਸਾਰਾ ਦਿਨ ਇਹ ਦਰਸ਼ਨਾਂ ਦਾ ਇੰਨਾ ਪ੍ਰਤਾਪ ਹੈ। ਤਾਂ ਹੀ ਮਹਾਰਾਜ ਦਰਸ਼ਨ ਨਹੀਂ ਦਿੰਦੇ ਵੀ ਇਹਨਾਂ ਨੂੰ ਕਰ ਲੈਣ ਤੋਂ ਜਿਹੜੇ ਕੰਮਾਂ ਕਾਰਾਂ 'ਚ ਪਏ ਆ। ਪੰਦਰਾਂ ਵੀਹ ਮਿੰਟ ਗ੍ਰਸਤੀ ਵਾਸਤੇ ਮਹਾਰਾਜ ਨੇ ਤਾਂ ਵੀ ਇੰਨਾ ਕੁ ਨਾਮ ਜਪ ਲੈ ਬਸ ਆਪਣਾ, ਬਹੁਤ ਹੈ ਤੇਰੇ ਵਾਸਤੇ। ਮਹਾਰਾਜ ਖੁਸ਼ ਹੋ ਕੇ ਆਪ ਦਰਸ਼ਨ ਦੇਣ।